ਜਿਹੜੀਆਂ ਚੀਜ਼ਾਂ ਨੂੰ ਪਕੜ ਲਿਆ ਭਰ ਜਵਾਨੀ ਤੱਕ, ਉਹਨੂੰ ਬੁੱਢੇ ਹੋਣ ਤੱਕ ਸਹਿਜੇ ਸਹਿਜੇ ਛੱਡਣਾ ਪਏਗਾ। ਜੇ ਜਹਾਜ਼ ਆਪਣੀ ਉਚਾਈ ਪਹਿਲਾਂ ਨਹੀਂ ਛੱਡੇਗਾ, ਉਹ ਸਹੀ ਤਰੀਕੇ ਨਾਲ ਧਰਤੀ ਤੇ ਲੈਂਡ ਨਹੀਂ ਕਰੇਗਾ। ਐਦਾਂ ਜੀਵਨ ਵਿੱਚ ਗੁਰੂ ਨੇ ਕਿਹਾ, ਜੋ ਕੋਈ ਤੂੰ ਪਕੜ ਕੀਤੀ ਉਹਨੂੰ ਸਹਿਜੇ ਸਹਿਜੇ ਛੱਡਣਾ ਸ਼ੁਰੂ ਕਰ। ਹੌਲੀ ਹੌਲੀ ਉਹ ਆਦਤਾਂ ਤਿਆਗਣੀਆਂ ਸ਼ੁਰੂ ਕਰ। ਕਾਹਦੇ ਨਾਲ ਬਦਲਣਗੀਆਂ? ਇੱਕੋ ਚੀਜ਼ ਨਾਲ, ਜਿਹਨੂੰ ਕਿਹਾ ਦੇਹੋ ਨਾਮ ਸੰਤੋਖੀਆ। ਮਨ ਨੂੰ ਸਬਰ ਆ ਗਿਆ ਨਾ, ਸੰਤੋਖ ਆ ਗਿਆ waheguru ਦੇ ਨਾਮ ਨਾਲ ਕਿ ਠੀਕ ਹੈ, ਬਸ ਜੋ ਕੁਝ ਮਿਲਣਾ ਸੀ ਠੀਕ ਮਿਲ ਗਿਆ, ਜਿੰਨਾ ਕੁ ਚਾਹੀਦਾ ਸੀ ਠੀਕ ਹੈ, ਇੰਨੀ ਕੁ ਤਰੱਕੀ ਹੋ ਗਈ ਬਹੁਤ ਹੈ। ਜੇ ਤੁਸੀਂ ਬਹੁਤ ਕਹੋਗੇ ਇਹ ਤੋਂ ਉੱਪਰ ਜਾਣਾ, ਹੋਰ ਉੱਪਰ ਜਾਣਾ, ਫਿਰ ਸਾਧ ਸੰਗਤ ਉਹ ਕ੍ਰੈਸ਼ ਹੋ ਜਾਂਦੀਆਂ ਨੇ ਚੀਜ਼ਾਂ, ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੀ। ਇਸ ਲਈ ਜਿੰਨਾ ਕੁ ਜੀਵਨ ਵਿੱਚ ਮਿਲਿਆ ਉੱਤੇ ਸਬਰ ਤੇ ਸੰਤੋਖ ਹੋਣਾ ਚਾਹੀਦਾ। ਜੇ ਕੋਈ ਇੱਛਾ ਪੂਰੀ ਹੋ ਗਈ ਠੀਕ ਹੈ, ਜੇ ਕੋਈ ਰਹਿ ਗਈ ਤਾਂ ਵੀ ਠੀਕ ਹੈ, ਉਹਨੂੰ ਬਹੁਤਾ ਮਨ ਤੇ ਨਹੀਂ ਲਾਉਣਾ ਚਾਹੀਦਾ। ਨਹੀਂ ਤਾਂ ਬਹੁਤ ਕੁਝ ਹੋਣ ਤੋਂ ਬਾਅਦ ਵੀ ਤੁਸੀਂ ਬਿਮਾਰ ਹੋ ਜਾਓਗੇ, ਤੁਹਾਨੂੰ ਕੋਈ ਠੀਕ ਨਹੀਂ ਕਰ ਸਕੇਗਾ। ਇਹੀਓ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਹੀ, ਸਿੱਖਾ ਤੈਨੂੰ ਗਮ ਤੋਂ ਰਹਿਤ ਉਸ ਦੇਸ਼ ਵਿੱਚ ਮੈਂ ਟਿਕਾਉਣਾ ਚਾਹੁੰਦਾ। ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੀ। ਇੱਕ ਚੀਜ਼ ਹੁਣ ਧਿਆਨ ਨਾਲ ਸੁਣਿਓ, ਜਿਸ ਆਨੰਦ ਨੂੰ ਗੁਰੂ ਨੇ ਕਿਹਾ ਸੀ ਸਹਿਜ ਤੋਂ ਆਨੰਦ ਪ੍ਰਾਪਤ ਹੋਣਾ, ਸਤਿਗੁਰੂ ਨੂੰ ਮਿਲਣ ਤੋਂ ਬਾਅਦ ਸਹਿਜ ਮਿਲਣਾ, ਸਹਿਜ ਮਿਲਣ ਤੋਂ ਬਾਅਦ ਤੂੰ ਆਨੰਦ ਦੇ ਘਰ ਵਿੱਚ ਜਾਣਾ, ਔਰ ਜਦੋਂ ਤੂੰ ਆਨੰਦ ਦੇ ਘਰ ਵਿੱਚ ਟਿਕ ਗਿਆ, ਜਿਸ ਧਰਤੀ ਤੇ ਰਵੇਂਗਾ ਉੱਥੇ ਹੀ ਅਨੰਦਪੁਰ ਸਾਹਿਬ ਹੈ। ਅਨੰਦਪੁਰ ਸਾਹਿਬ ਇੱਕ ਧਰਤੀ ਦੇ ਟੁਕੜੇ ਦਾ ਨਾਮ ਨਹੀਂ, ਅਨੰਦਪੁਰ ਸਿੱਖਾਂ ਦੇ ਅੰਦਰ ਵਸਾ ਦਿੱਤਾ ਹੈ। ਸਿੱਖਾਂ ਅਨੰਦਪੁਰ ਦੀ ਧਰਤੀ ਛੱਡ ਕੇ ਤੈਨੂੰ ਸਰਸਾ ਨਦੀ ਦੇ ਕੰਢੇ ਵੀ ਰਹਿਣਾ ਪਏਗਾ, ਉੱਥੇ ਵੀ ਤੂੰ ਗੁਰੂ ਦਾ ਜਾਪ ਜਪ ਕੇ ਆਨੰਦ ਵਿੱਚ ਰਹੇਗਾ। ਇੱਕ ਛੋਟੀ ਜਿਹੀ ਚੀਜ਼ ਸਮਝਿਓ ਧਿਆਨ ਨਾਲ। ਇੱਕ ਲਿਖਾਰੀ ਨੇ ਬਹੁਤ ਪਿਆਰਾ ਲਿਖਿਆ ਹੈ। ਉਹ ਕਹਿੰਦਾ ਮੈਂ ਇਹ ਸੁਣਦਾ ਰਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਦੁਖੀ ਨਹੀਂ ਹੋਏ ਜ਼ਿੰਦਗੀ 'ਚ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਤੋਂ ਵੱਧ ਸੰਕਟ ਜੀਵਨ 'ਚ ਆਏ, ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਸੰਕਟਾਂ ਵਿੱਚ, ਮੁਸ਼ਕਲਾਂ ਵਿੱਚ ਕਦੇ ਦੁਖੀ ਨਹੀਂ ਹੋਏ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਜਿਵੇਂ ਜਿਵੇਂ ਪੰਥ ਉਚਾਈ ਵਿੱਚ ਜਾ ਰਿਹਾ ਸੀ, ਤਿਵੇਂ ਤਿਵੇਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਸਨ। ਇਹ ਚੀਜ਼ ਤੁਹਾਡੇ ਧਿਆਨ ਵਿੱਚ ਹੋਏਗੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ। ਸਿਰਫ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੰਕਟ ਸਹਿ। ਭਾਈ ਗੁਰਦਾਸ ਸਾਹਿਬ ਨੇ ਕਿਹਾ ਮਹਾਰਾਜ ਰੋਡਾਂ ਉੱਤੇ ਵੀ ਸੌਂਦੇ ਰਹੇ, ਰੇਤ ਅੱਕ ਆਹਾਰ ਵੀ ਕਰਦੇ ਰਹੇ, ਲੰਬੀ ਯਾਤਰਾ ਪੈਦਲ ਚੱਲਦੇ ਰਹੇ। ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰਸੋਂ ਬਣਾਈ। ਸਿਰਫ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੰਕਟ ਸਹਿ।
ਗੁਰੂ ਨਾਨਕ ਸਾਹਿਬ ਦੇ ਪਰਿਵਾਰ ਨੂੰ ਕੋਈ ਸੰਕਟ ਨਹੀਂ ਹੋਇਆ। ਮਾਤਾ ਸੁਲੱਖਣੀ ਜੀ ਘਰ ਵਿੱਚ ਰਹੇ, ਮਹਾਰਾਜ ਦੇ ਬੱਚੇ ਘਰ ਵਿੱਚ ਰਹੇ, ਗੁਰੂ ਦੇ ਪਰਿਵਾਰ ਤੇ ਕੋਈ ਸੰਕਟ ਨਹੀਂ। ਸਿਰਫ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੁਸ਼ਕਲਾਂ ਵਿੱਚ ਉਦਾਸੀਆਂ ਕੱਟੀਆਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਪਰਿਵਾਰ ਨੂੰ ਕੋਈ ਸੰਕਟ ਨਹੀਂ, ਸੇਵਾ ਕੀਤੀ ਸਿਰਫ ਗੁਰੂ ਅੰਗਦ ਦੇਵ ਮਹਾਰਾਜ ਨੇ। ਗਾਗਰ ਢੋਈ ਸਿਰਫ ਗੁਰੂ ਅਮਰਦਾਸ ਮਹਾਰਾਜ ਨੇ, ਪਰਿਵਾਰ ਨੂੰ ਕੋਈ ਸੰਕਟ ਨਹੀਂ। ਨਾ ਬਾਬੇ ਮੋਹਨ ਜੀ ਨੇ ਕੋਈ ਸੇਵਾ ਕੀਤੀ, ਨਾ ਕੋਈ ਬਾਬਾ ਮੋਹਰੀ ਜੀ ਨੂੰ ਸੰਕਟ ਸਹਿਣਾ ਪਿਆ, ਨਾ ਕਿਸੇ ਨੂੰ ਘਰ ਛੱਡਣਾ ਪਿਆ। ਗਾਗਰ ਢੋਈ ਸਿਰਫ ਗੁਰੂ ਰਾਮਦਾਸ ਅਮਰਦਾਸ ਮਹਾਰਾਜ ਨੇ, ਟੋਕਰੀ ਢੋਈ ਸਿਰਫ ਗੁਰੂ ਰਾਮਦਾਸ ਮਹਾਰਾਜ ਨੇ। ਪਰ ਸਾਧ ਸੰਗਤ, ਪੰਚਮ ਪਾਤਸ਼ਾਹ ਤੋਂ ਬਾਅਦ ਗੁਰੂ ਘਰ ਵਿੱਚ ਮੁਸ਼ਕਲਾਂ ਵਧਣੀਆਂ ਸ਼ੁਰੂ ਹੋਈਆਂ। ਛੇਵੇਂ ਪਾਤਸ਼ਾਹ ਵੇਲੇ ਪਰਿਵਾਰ ਸ਼ਾਮਲ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜੰਗਾਂ ਲੜੀਆਂ ਔਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਪਰਿਵਾਰ ਛੇਵੇਂ ਪਾਤਸ਼ਾਹ ਵੇਲੇ ਸ਼ਾਮਲ ਹੋਏ। ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੰਗ ਵਿੱਚ ਲੜ ਰਹੇ ਨੇ ਤੇ ਕਰਤਾਰਪੁਰ ਦੀ ਜੰਗ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੁਪੁੱਤਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵੀ ਲੜ ਰਹੇ ਨੇ। ਉਦੋਂ ਪਰਿਵਾਰ ਸ਼ਾਮਲ ਹੋਇਆ ਵਿੱਚ। ਸੱਤਵੇਂ ਪਾਤਸ਼ਾਹ ਨੂੰ ਇੱਕ ਸੰਕਟ ਸਹਿਣਾ ਪਿਆ ਪਰਿਵਾਰਕ ਤੌਰ ਤੇ। ਉਹ ਪਤਾ ਕੀ, ਤੇਰਾਂ ਸਾਲ ਦੀ ਉਮਰ ਦਾ ਆਪਣਾ ਪੁੱਤਰ ਸ੍ਰੀ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਦੋਂ ਸੱਤਵੇਂ ਪਾਤਸ਼ਾਹ ਦਾ ਵਕਤ ਆਇਆ, ਪਹਿਲੀਆਂ ਪਾਤਸ਼ਾਹੀਆਂ ਨੂੰ ਸੱਤਵੇਂ ਪਾਤਸ਼ਾਹ ਤੱਕ ਇਹ ਸੰਕਟ ਨਹੀਂ ਸੀ। ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਆਪਣਾ ਤੇਰਾਂ ਸਾਲ ਦਾ ਪੁੱਤਰ ਘਰੋਂ ਕੱਢਣਾ ਪਿਆ। ਸਾਧ ਸੰਗਤ, ਇਹ ਨਹੀਂ ਕਿ ਉਹਨੇ ਪਿਤਾ ਦਾ ਹੁਕਮ ਨਹੀਂ ਮੰਨਿਆ, ਪਿਤਾ ਦੀ ਹਰ ਗੱਲ ਮੰਨੀ ਹੈ, ਪਰ ਜਦੋਂ ਗੱਲ ਗੁਰੂ ਦੀ ਗੁਰਮਤ ਦੀ ਆਈ, ਗੁਰੂ ਨਾਨਕ ਦੇ ਸਿਧਾਂਤ ਦੀ ਗੱਲ ਆਈ, ਉਦੋਂ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਕਹਿ ਦਿੱਤਾ, ਰਾਮ ਰਾਏ ਜਿੱਧਰ ਤੇਰਾ ਮੂੰਹ ਉੱਧਰ ਚਲਾ ਜਾ, ਕਹਿ ਦਿਓ ਰਾਮ ਰਾਏ ਨੂੰ ਅੱਜ ਤੋਂ ਬਾਅਦ ਉਹ ਸਾਡਾ ਪੁੱਤਰ ਨਹੀਂ, ਨਾ ਅਸੀਂ ਉਹਦੇ ਕੁਝ ਲੱਗਦੇ ਨਾ ਉਹ ਸਾਡਾ ਕੋਈ ਲੱਗਦਾ। ਤੇਰਾਂ ਸਾਲ ਦੀ ਉਮਰ ਵਿੱਚ ਤਿਆਗ ਦਿੱਤਾ ਬਾਬੇ ਰਾਮ ਰਾਏ ਨੂੰ ਔਰ ਸਾਰੀ ਉਮਰ ਮੂੰਹ ਨਹੀਂ ਵੇਖਿਆ ਰਾਮ ਰਾਏ ਦਾ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਭਾਵੇਂ ਬੱਚਾ ਕਿੰਨੀ ਵੀ ਗਲਤੀ ਕਰੇ, ਉਹਨੂੰ ਘਰੋਂ ਜੇ ਗੁੱਸੇ 'ਚ ਮਾਂ ਪਿਓ ਕੱਢ ਵੀ ਦੇਣ, ਫਿਰ ਉਹਨੂੰ ਮਿਲਣ ਲੱਗ ਪੈਂਦੇ ਨੇ, ਫਿਰ ਮਿਲਾ ਲੈਂਦੇ ਨੇ, ਫਿਰ ਮਾਵਾਂ ਦਾ ਦਿਲ ਤੜਫਦਾ, ਫਿਰ ਪਿਓ ਕਿਤੇ ਨਾ ਕਿਤੇ ਫਿਰ ਉਹਨੂੰ ਮਿਲਣ ਲੱਗ ਪੈਂਦਾ ਗਲਤੀ ਛੱਡ ਕੇ। ਪਰ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਸਾਰੀ ਉਮਰ ਰਾਮ ਰਾਏ ਦਾ ਮੂੰਹ ਨਹੀਂ ਵੇਖਿਆ। ਸੰਕਟ ਸ਼ੁਰੂ ਹੋ ਗਏ। ਨੌਵੇਂ ਪਾਤਸ਼ਾਹ ਵੇਲੇ ਪਰਿਵਾਰ ਸ਼ਾਮਲ ਹੋਇਆ ਸੰਕਟ ਵਿੱਚ। ਪੰਥ ਚੜ੍ਹਾਈ ਵੱਲ ਜਾ ਰਿਹਾ ਸੀ, ਸੰਕਟ ਵੱਧਦੇ ਜਾ ਰਹੇ ਸੀ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕੁਰਬਾਨੀ ਦਿੰਦੇ ਨੇ, ਸੀਸ ਦਿੰਦੇ ਨੇ। ਸੰਕਟ ਸਹਿਣਾ ਪਿਆ ਮਾਂ ਗੁਜਰੀ ਨੂੰ, ਆਪਣੀ ਝੋਲੀ ਵਿੱਚ ਸੀਸ ਪਵਾਇਆ ਆਪਣੇ ਪਤੀ ਦਾ। ਪਤਨੀ ਵਾਸਤੇ ਬੜਾ ਸੰਕਟ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹਾਦਤ ਦਿੰਦੇ ਨੇ। ਦੁੱਖ ਸਹਿਣੇ ਪਏ ਮਾਤਾ ਗੁਜਰੀ ਜੀ ਨੂੰ, ਨਾਲ ਦੁੱਖ ਸਹਿਣੇ ਪਏ। ਉਸ ਵਕਤ ਨੌ ਸਾਲ ਦੀ ਉਮਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਦਾ ਸੀਸ ਦਾ ਸੰਸਕਾਰ ਕੀਤਾ। ਸਾਧ ਸੰਗਤ, ਪਰਿਵਾਰ ਨੂੰ ਸੰਕਟ ਸ਼ੁਰੂ ਹੋਏ। ਦਸ਼ਮੇਸ਼ ਪਾਤਸ਼ਾਹ ਵੇਲੇ ਸੰਕਟ ਹੋਰ ਵੱਧ ਗਏ। ਹੁਣ ਉਹ ਲਿਖਾਰੀ ਲਿਖਦਾ, ਕਹਿੰਦਾ ਮੈਨੂੰ ਇਹ ਸੁਣਨ ਵਿੱਚ ਬਹੁਤ ਵਾਰ ਮਿਲਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਦੁਖੀ ਨਹੀਂ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਦੇ ਕਿਸੇ ਨੇ ਰੋਂਦਿਆਂ ਨਹੀਂ ਵੇਖਿਆ। ਤਾਂ ਉਹ ਲਿਖਾਰੀ ਕਹਿੰਦਾ ਮੈਂ ਪਹੁੰਚ ਗਿਆ ਪਟਨੇ ਦੀ ਧਰਤੀ ਤੇ। ਪਟਨਾ ਸਾਹਿਬ ਦੀ ਧਰਤੀ ਨੂੰ ਪੁੱਛਿਆ, ਪਟਨਾ ਦੀ ਇਹ ਧਰਤੀ ਏ, ਤੇਰੀ ਇਸ ਜਗ੍ਹਾ ਉੱਤੇ ਪੰਜ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਰਹੇ। ਬਚਪਨ ਵਿੱਚ ਬੱਚਾ ਬਹੁਤ ਵਾਰ ਰੋਂਦਾ, ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਏ ਨੇ ਕਦੇ ਪਟਨਾ ਸਾਹਿਬ? ਪਟਨੇ ਦੀ ਧਰਤੀ ਤੋਂ ਲਿਖਾਰੀ ਪੁੱਛਦਾ ਤੇ ਉਹ ਵਿਦਵਾਨ ਕਹਿੰਦਾ ਮੈਨੂੰ ਪਟਨੇ ਦੀ ਧਰਤੀ ਤੋਂ ਆਵਾਜ਼ ਆਈ। ਪਟਨੇ ਦੀ ਧਰਤੀ ਨੇ ਕਿਹਾ ਮੈਂ ਗੁਰੂ ਗੋਬਿੰਦ ਸਿੰਘ ਕਦੇ ਬਚਪਨ ਵਿੱਚ ਰੋਂਦਾ ਵੇਖਿਆ ਨਹੀਂ, ਇਸ ਧਰਤੀ ਤੇ ਰੋਂਦਿਆਂ ਨੂੰ ਤਾਂ ਗੁਰੂ ਨੇ ਹਸਾਇਆ। ਕਿਸੇ ਰਾਣੀ ਦੀ ਕੁੱਖ ਚੋਂ ਕੋਈ ਔਲਾਦ ਨਾ ਹੋਈ, ਰਾਣੀ ਰੋਜ਼ ਰੋਂਦੀ ਹੈ। ਗੋਦੀ ਵਿੱਚ ਬਹਿ ਕੇ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਰੋਂਦੀ ਹੋਈ ਰਾਣੀ ਨੂੰ ਹਸਾ ਦਿੱਤਾ। ਉਹਨੂੰ ਪਿਆਰ ਨਾਲ ਕਿਹਾ, ਮਾਂ ਇੰਨਿਆਂ ਦਹਾਕਿਆਂ ਤੋਂ ਕੰਨ ਤਰਸ ਗਏ ਸੀ ਕੋਈ ਬੱਚਾ ਮਾਂ ਕਵੇ। ਉਹ ਰਾਣੀ ਮੈਣੀ ਜਿਹਦੇ ਕੋਲੋਂ ਪਟਨੇ ਦੀਆਂ ਮਾਈਆਂ ਨੇ ਆਪਣੇ ਬੱਚੇ ਲੁਕਾਉਣੇ ਸ਼ੁਰੂ ਕਰ ਦਿੱਤੇ। ਆਪਣੇ ਬੱਚਿਆਂ ਨੂੰ ਕਿਹਾ ਰਾਣੀ ਦੇ ਮਹਿਲ ਵੱਲ ਨਾ ਜਾਇਆ ਕਰੋ, ਔਂਤਰੀ ਹੈ, ਉਹਦੀ ਕੁੱਖ ਸੁੱਕੀ ਹੈ, ਜੇ ਉਹਦਾ ਪਰਛਾਵਾਂ ਪੈ ਗਿਆ ਬੱਚੇ ਸੁੱਕਣ ਲੱਗ ਜਾਣਗੇ। ਸਾਧ ਸੰਗਤ, ਅੱਜ ਕੱਲ੍ਹ ਨਹੀਂ, ਇਹ ਪਹਿਲਾਂ ਵਕਤ ਸੀ ਕਿ ਜਿਸ ਮਾਈ ਦੇ ਔਲਾਦ ਨਾ ਹੋਵੇ ਲੋਕੀ ਆਪਣੇ ਬੱਚੇ ਨੂੰ ਉਹ ਤੋਂ ਦੂਰ ਰੱਖਦੇ ਸੀ। ਕਿਉਂ? ਇਹਦੀ ਕੁੱਖ ਸੁੱਕੀ ਹੈ, ਜੇ ਕਿਸੇ ਉੱਤੇ ਪਰਛਾਵਾਂ ਪੈ ਗਿਆ ਬੱਚਾ ਸੁੱਕਣ ਨਾ ਲੱਗ ਜਾਏ। ਭਾਵੇਂ ਉਹ ਬਿਮਾਰੀ ਹੁੰਦੀ ਸੀ, ਜੇ ਕਿਸੇ ਦਾ ਬੱਚਾ ਸੁੱਕਣ ਲੱਗ ਜਾਣਾ ਨਾ ਤਾਂ ਕਹਿਣਾ ਇਹਦੇ ਉੱਤੇ ਕਿਸੇ ਦਾ ਪਰਛਾਵਾਂ ਪਿਆ ਹੋਇਆ ਕੁੱਖ ਸੁੱਕੀ ਵਾਲੀ ਦਾ, ਕਿਸੇ ਔਂਤਰੀ ਦਾ ਇਹਦੇ ਉੱਤੇ ਪਰਛਾਵਾਂ ਪੈ ਗਿਆ ਜਿਹਦੇ ਔਲਾਦ ਨਹੀਂ ਹੈ। ਆਪਣੇ ਬੱਚਿਆਂ ਨੂੰ ਮਾਈਆਂ ਲੁਕਾਉਣ ਲੱਗ ਪਈਆਂ, ਉਹਦੇ ਮਹਿਲ ਵੱਲ ਨਾ ਜਾਇਆ ਕਰੋ, ਕਿਤੇ ਬੱਚੇ ਨੂੰ ਸੋਕਾ ਨਾ ਪੈ ਜਾਏ। ਕਿਉਂ? ਕੁੱਖ ਸੁੱਕੀ ਵਾਲੀ ਦਾ ਪਰਛਾਵਾਂ ਨਾ ਪੈ ਜਾਏ। ਘਰ ਵਿੱਚ ਕੱਲੀ ਰਹਿ ਕੇ ਉਦਾਸ ਰੋਣ ਲੱਗ ਪਈ। ਉਸ ਧਰਤੀ ਤੇ ਰੋਂਦੀ ਰਾਣੀ ਨੂੰ ਜੇ ਹਸਾਇਆ ਸ੍ਰੀ ਗੁਰੂ ਗੋਬਿੰਦ ਸਿੰਘ। ਗੋਦੀ ਵਿੱਚ ਬਹਿ ਕੇ ਪਿਆਰ ਨਾਲ ਕਿਹਾ, ਮਾਂ ਦੂਜੇ ਬੱਚਿਆਂ ਨੂੰ ਲਿਆ ਕੇ ਉਸ ਵਿਹੜੇ ਵਿੱਚ ਰੋਜ਼ ਖਿਡਾਉਂਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਔਰ ਸਾਧ ਸੰਗਤ ਐਸੀ ਬਖਸ਼ਿਸ਼ ਕੀਤੀ ਉਸ ਰਾਣੀ ਨੂੰ ਜਿਹਨੂੰ ਲੋਕ ਕਹਿੰਦੇ ਸੀ ਪਰਛਾਵਾਂ ਪੈ ਗਿਆ ਬੱਚੇ ਸੁੱਕ ਨਾ ਜਾਣ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ, ਜਾ ਮਾਂ ਤੇਰੇ ਵਿਹੜੇ ਵਿੱਚ ਆ ਕੇ ਲੋਕ ਔਲਾਦ ਮੰਗਣਗੇ, ਜਿਹਦੇ ਔਲਾਦ ਨਹੀਂ ਹੋਏਗੀ ਤੇਰੇ ਵਿਹੜੇ ਚੋਂ ਮਿਲਿਆ ਕਰੇਗੀ। ਅੱਜ ਉੱਥੇ ਇੱਕ ਦਰਖਤ ਹੈ, ਕਰੋਂਡੇ ਦਾ ਦਰਖਤ।
ਲੋਕੀ ਉੱਥੇ ਬਹਿ ਕੇ ਸ਼ਰਧਾ ਭਾਵਨਾ ਨਾਲ ਪਾਠ ਕਰਕੇ ਅਰਦਾਸ ਕਰਦੇ ਨੇ। ਸਾਧ ਸੰਗਤ, ਕਈ ਪਰਿਵਾਰ ਮੈਨੂੰ ਇਸ ਉਮਰ ਤੱਕ ਮਿਲੇ ਨੇ ਜਿਨ੍ਹਾਂ ਨੂੰ ਉਸ ਧਰਤੀ ਤੋਂ ਕੁੱਖ ਨੂੰ ਭਾਗ ਲੱਗਾ, ਜਿਹੜੇ ਕਹਿੰਦੇ ਸਨ ਸੁੱਕੀ ਕੁੱਖ ਵਾਲੀ ਦਾ ਪਰਛਾਵਾਂ ਪੈ ਜਾਏ ਬੱਚਾ ਸੁੱਕ ਨਾ ਜਾਏ। ਸੁੱਕੀਆਂ ਕੁੱਖਾਂ ਵਾਲਿਆਂ ਨੂੰ ਭਾਗ ਲੱਗਦਾ ਉਸ ਵਿਹੜੇ ਵਿੱਚੋਂ। ਕਿਉਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ। ਪਟਨੇ ਦੀ ਧਰਤੀ ਨੇ ਜਵਾਬ ਦਿੱਤਾ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੋਂਦੀ ਹੋਈ ਰਾਣੀ ਨੂੰ ਹਸਾਇਆ। ਇਸ ਧਰਤੀ ਤੇ ਰੱਬ ਨੂੰ ਮਿਲਣ ਦੀ ਤਾਂਘ ਲੈ ਕੇ ਰੋਜ਼ ਵਿਰਾਗ ਕਰਦੇ ਪੰਡਤ ਸ਼ਿਵਦੱਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦ ਦਾ ਘਰ ਬਖਸ਼ਿਸ਼ ਕੀਤਾ। ਇਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਂਦਿਆਂ ਨੂੰ ਹਸਾਉਂਦੇ ਰਹੇ, ਪਰ ਪਟਨੇ ਦੀ ਧਰਤੀ ਨੇ ਗੁਰੂ ਗੋਬਿੰਦ ਸਿੰਘ ਨੂੰ ਕਦੇ ਰੋਂਦਿਆਂ ਨਹੀਂ ਵੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਦੇ ਉਦਾਸ ਤੇ ਦੁਖੀ ਨਹੀਂ ਵੇਖਿਆ। ਤੇ ਪਟਨੇ ਦੀ ਧਰਤੀ ਨੇ ਕਿਹਾ, ਲਿਖਣ ਵਾਲਿਆ, ਮੇਰੇ ਕੋਲ ਤਾਂ ਪੰਜ ਸਾਲ ਇਸ ਗੋਦ ਵਿੱਚ ਗੁਰੂ ਗੋਬਿੰਦ ਸਿੰਘ ਰਹੇ ਨੇ, ਸਭ ਤੋਂ ਵੱਧ ਵਕਤ ਅਨੰਦਪੁਰ ਸਾਹਿਬ ਰਹੇ ਨੇ। ਜਾ ਕੇ ਪੁੱਛ ਅਨੰਦਪੁਰ ਦੀ ਧਰਤੀ ਨੂੰ, ਗੁਰੂ ਗੋਬਿੰਦ ਸਿੰਘ ਉੱਥੇ ਕਦੇ ਦੁਖੀ ਹੋਏ ਹੋਣਗੇ? ਪੁੱਛਿਆ ਅਨੰਦਪੁਰ ਸਾਹਿਬ ਦੀ ਧਰਤੀ ਨੂੰ। ਕਹਿੰਦੇ ਜਦੋਂ ਉਹ ਲਿਖਾਰੀ ਅਨੰਦਪੁਰ ਸਾਹਿਬ ਕਹਿੰਦਾ ਮੈਂ ਪਹੁੰਚਿਆ, ਉਸ ਧਰਤੀ ਨੂੰ ਪੁੱਛਿਆ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੌ ਸਾਲ ਦੀ ਉਮਰ ਵਿੱਚ ਪਿਤਾ ਦਾ ਸੀਸ ਆਪਣੇ ਹੱਥਾਂ 'ਚ ਲਿਆ, ਝੋਲੀ 'ਚ ਪਾਇਆ, ਨੌ ਸਾਲ ਦੀ ਉਮਰ ਵਿੱਚ ਪਿਤਾ ਦੇ ਸੀਸ ਦਾ ਸੰਸਕਾਰ ਕੀਤਾ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਏ ਨੇ? ਅਨੰਦਪੁਰ ਸਾਹਿਬ ਦੀ ਧਰਤੀ ਨੇ ਜਵਾਬ ਦਿੱਤਾ, ਇੱਥੇ ਨੌ ਸਾਲ ਦੀ ਉਮਰ ਵਿੱਚ ਇੱਕ ਪੁੱਤਰ ਨੇ ਪਿਓ ਦੇ ਸੀਸ ਦਾ ਸੰਸਕਾਰ ਕੀਤਾ, ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅੱਖਾਂ ਵਿੱਚ ਹੰਝੂ ਤੇ ਦੁੱਖ ਨਹੀਂ। ਇੱਥੇ ਭਰ ਜਵਾਨੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਹਿਲ ਅਕਾਲ ਚਲਾਣਾ ਕਰ ਗਏ, ਆਪਣੇ ਛੋਟੇ ਛੋਟੇ ਬੱਚੇ ਸਾਹਮਣੇ ਨੇ, ਤੇ ਭਰ ਜਵਾਨੀ ਵਿੱਚ ਆਪਣੇ ਮਹਿਲ ਮਾਤਾ ਜੀਤੋ ਜੀ ਦਾ ਸੰਸਕਾਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੋਈ ਦੁਖੀ ਨਹੀਂ ਕਿਸੇ ਨੇ ਵੇਖਿਆ। ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਣੇ ਵਿੱਚ ਖੁਸ਼ ਰਹੇ, ਗੁਰੂ ਗੋਬਿੰਦ ਸਿੰਘ ਤਾਂ ਵੀ ਰੋਏ ਨਹੀਂ। ਤੇ ਅਨੰਦਪੁਰ ਸਾਹਿਬ ਦੀ ਧਰਤੀ ਨੇ ਕਿਹਾ, ਜੇ ਮੇਰੇ ਕੋਲੋਂ ਪੁੱਛਣਾ, ਇੱਥੇ ਸੰਕਟ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰਹੇ ਨੇ, ਅੱਠ ਅੱਠ ਮਹੀਨੇ ਘੇਰਾ ਪਿਆ ਰਿਹਾ, ਸਾਹਿਬਜ਼ਾਦੇ ਭੁੱਖਣ ਭਾਣੇ ਅੱਧੀ ਰੋਟੀ ਤੇ ਗੁਜ਼ਾਰਾ ਕਰਦੇ ਰਹੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਖੀ ਨਹੀਂ, ਅਨੰਦਪੁਰ ਸਾਹਿਬ ਵਿੱਚ ਆਨੰਦ ਵਿੱਚ ਰਹੇ। ਅਨੰਦਪੁਰ ਦੀ ਧਰਤੀ ਨੇ ਕਿਹਾ, ਜੇ ਪੁੱਛਣਾ ਜਾ ਕੇ ਉਹ ਧਰਤੀ ਨੂੰ ਪੁੱਛ, ਮੇਰੇ ਕੋਲ ਰਹਿੰਦਿਆਂ ਤਾਂ ਗੁਰੂ ਗੋਬਿੰਦ ਸਿੰਘ ਦੇ ਸਿਰ ਤੇ ਛੱਤ ਸੀ। ਅਨੰਦਪੁਰ ਸਾਹਿਬ ਦੀ ਧਰਤੀ ਨੇ ਕਿਹਾ, ਮੇਰੇ ਕੋਲ ਰਹਿੰਦਿਆਂ ਤਾਂ ਗੁਰੂ ਗੋਬਿੰਦ ਸਿੰਘ ਕੋਲ ਸਾਹਿਬਜ਼ਾਦੇ ਸੀ, ਮੇਰੇ ਕੋਲ ਰਹਿੰਦਿਆਂ ਤਾਂ ਸਿਰ ਤੇ ਛੱਤ, ਖਾਣ ਨੂੰ ਭੋਜਨ, ਰਹਿਣ ਨੂੰ ਜਗ੍ਹਾ ਸੀ, ਪਰ ਇੱਕ ਧਰਤੀ ਉਹ ਵੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਰ ਉੱਤੇ ਛੱਤ ਨਹੀਂ ਸੀ।
ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਉਹਦੇ ਸਾਹਿਬਜ਼ਾਦੇ ਨਹੀਂ ਸਨ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਉਹਦਾ ਪਰਿਵਾਰ ਨਹੀਂ ਸੀ, ਸ਼ਾਇਦ ਉਸ ਧਰਤੀ ਤੇ ਕਦੇ ਦੁਖੀ ਹੋਏ ਹੋਣਗੇ, ਸ਼ਾਇਦ ਉਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਉਦਾਸ ਹੋਏ ਹੋਣਗੇ, ਸ਼ਾਇਦ ਉਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦ ਤੋਂ ਸੱਖਣੇ ਹੋਏ ਹੋਣਗੇ। ਉਹ ਧਰਤੀ ਨੂੰ ਜਾ ਕੇ ਪੁੱਛੋ, ਧਰਤੀ ਹੈ ਸਰਸਾ ਨਦੀ ਦਾ ਕੰਢਾ। ਕਹਿੰਦੇ ਸਰਸਾ ਨਦੀ ਦੇ ਕੰਢੇ ਤੇ ਪੁੱਜਿਆ। ਪੁੱਛਿਆ, ਇੱਥੇ ਤਾਂ ਮੀਂਹ ਵਰ ਰਿਹਾ ਸੀ, ਇੱਥੇ ਤਾਂ ਸਿਰ ਤੇ ਛੱਤ ਨਹੀਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਇੱਥੇ ਤਾਂ ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲਿਓਂ ਦੋ ਪਰਿਵਾਰ ਸਮੇਤ ਵਿਛੜ ਚੁੱਕੇ ਸਨ। ਜਿੱਥੇ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੜਿਆ, ਉਸ ਧਰਤੀ ਨੇ ਗਵਾਹੀ ਭਰੀ, ਇੱਥੇ ਬਹਿ ਕੇ ਵੀ ਗੁਰੂ ਗੋਬਿੰਦ ਸਿੰਘ ਜਪਜੀ ਦਾ ਜਾਪ ਕਰਦੇ ਰਹੇ। ਉਸ ਵਕਤ ਜਪਜੀ ਕਾ ਜਾਪ ਕਰਨਾ ਜ਼ਰੂਰ ਥਾ, ਗੁਰੂ ਗ੍ਰੰਥ ਕੀ ਬਾਣੀ ਸੇ ਭਰਨਾ ਸਰੂਰ ਥਾ। ਪਰਿਵਾਰ ਵਿਛੜ ਰਿਹਾ, ਆਸਾ ਦੀ ਵਾਰ ਦਾ ਪਾਠ ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੁਣ ਰਹੇ ਨੇ, ਜਪਜੀ ਦਾ ਜਾਪ ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਰ ਰਹੇ ਨੇ। ਪਰਿਵਾਰ ਵਿਛੋੜੇ ਵਾਲੀ ਜਗ੍ਹਾ ਤੇ ਵੀ ਗੁਰੂ ਗੋਬਿੰਦ ਸਿੰਘ ਦੁਖੀ ਨਹੀਂ। ਪਤਾ ਕਿਉਂ? ਜਿਸ ਗੁਰੂ ਨੇ ਸਿੱਖਾਂ ਨੂੰ ਅਨੰਦਪੁਰ ਦਾ ਵਾਸੀ ਬਣਾਇਆ, ਉਸ ਗੁਰੂ ਨੇ ਕਿਹਾ ਧਰਤੀ ਦਾ ਟੁਕੜਾ ਕੱਲਾ ਅਨੰਦਪੁਰ ਸਾਹਿਬ ਨਹੀਂ ਹੈ। ਸਿੱਖੋ, ਮੈਂ ਤੁਹਾਡੇ ਹਿਰਦੇ ਨੂੰ ਅਨੰਦਪੁਰ ਸਾਹਿਬ ਵਸਾਉਣਾ ਚਾਹੁੰਦਾ। ਤੁਸੀਂ ਦੁੱਖ ਦੇ ਸੰਕਟ ਦੇ ਘੇਰੇ ਵਿੱਚ ਵੀ ਰਹੋ ਤਾਂ ਵੀ ਤੁਸੀਂ ਆਨੰਦ ਵਿੱਚ ਰਹੋ। ਤੁਸੀਂ ਦੁੱਖ ਦੇ ਹੁੰਦਿਆਂ ਵੀ ਆਨੰਦ ਵਿੱਚ, ਤੁਸੀਂ ਘਾਟੇ ਦੇ ਹੁੰਦਿਆਂ ਵੀ ਆਨੰਦ ਵਿੱਚ, ਤੁਸੀਂ ਨੁਕਸਾਨ ਸੰਕਟ ਦੇ ਹੁੰਦਿਆਂ ਵੀ ਆਨੰਦ ਵਿੱਚ ਰਹੋ। ਮੈਂ ਤੁਹਾਨੂੰ ਉਸ ਅਵਸਥਾ ਵਿੱਚ ਲੈ ਕੇ ਜਾਣਾ ਚਾਹੁੰਦਾ। ਪਾਤਸ਼ਾਹ, ਉਹ ਅਵਸਥਾ ਕਿਹੜੀ ਹੈ? ਕਹਿੰਦੇ ਇੱਕੋ ਚੀਜ਼ ਨਾਲ ਆਏਗੀ, ਜਦੋਂ ਕੋਈ ਆਪਣੀ ਸੁਰਤੀ ਪਦਾਰਥ ਤੋਂ ਉੱਪਰ ਪਰਮਾਤਮਾ ਨਾਲ ਜੋੜ ਲਏਗਾ, ਉਦੋਂ ਦੁੱਖ ਵਿੱਚ ਵੀ ਸੁੱਖ ਹੀ ਸੁੱਖ ਹੋਣਗੇ। ਪਾਤਸ਼ਾਹ ਨੇ ਇਹ ਪ੍ਰੈਕਟੀਕਲ ਕਰਵਾ ਦਿੱਤਾ ਸਿੱਖਾਂ ਨੂੰ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਪੜ੍ਹਾਈ ਹੋਈ ਥਿਊਰੀ ਦਾ ਇਹ ਪ੍ਰੈਕਟੀਕਲ ਕਰਵਾਇਆ ਕਿ ਦੁੱਖ ਵਿੱਚ ਰਹਿੰਦਿਆਂ ਸੁਖੀ ਕਿਵੇਂ ਰਹਿਣਾ। ਹਾਲਾਂਕਿ ਬਹੁਤ ਔਖਾ ਹੈ, ਪਰ ਜਦੋਂ ਕੋਈ ਸੁਰਤੀ ਪਦਾਰਥ ਤੋਂ ਉੱਪਰ ਪਰਮਾਤਮਾ ਨਾਲ ਜੋੜਨਾ ਸ਼ੁਰੂ ਕਰ ਦਿੰਦਾ ਹੈ, ਉਦੋਂ ਦੁੱਖ ਵਿੱਚ ਰਹਿੰਦਿਆਂ ਸੁੱਖ ਹੋ ਸਕਦਾ ਹੈ। ਇਹਨੂੰ ਮਹਾਰਾਜ ਨੇ ਕਿਹਾ, ਅੱਜ ਮੈਂ ਤੁਹਾਨੂੰ ਇਸ ਥਿਊਰੀ ਦਾ ਪ੍ਰੈਕਟੀਕਲ ਕਰਵਾਉਣਾ ਹੈ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਏਕੀ ਨੇਤੈ। ਪਰਿਵਾਰ ਵਿਛੜ ਰਿਹਾ ਹੋਵੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਕੋਈ ਦੁੱਖ ਨਹੀਂ ਹੈ। ਪਰਿਵਾਰ ਵਿਛੜ ਰਿਹਾ, ਕੋਈ ਦੁੱਖ ਨਹੀਂ। ਅਨੰਦਪੁਰ ਸਾਹਿਬ ਛੱਡਿਆ ਜਾ ਰਿਹਾ, ਕੋਈ ਦੁੱਖ ਨਹੀਂ। ਆਪਾਂ ਪਰਿਵਾਰਾਂ ਵਾਲੇ ਬੈਠੇ ਆ, ਬੱਚਿਆਂ ਨੂੰ ਵਿਦੇਸ਼ ਤੋਰਨ ਲੱਗਿਆਂ ਵੀ ਆਪਾਂ ਰੋਈਦਾ। ਘਰ ਬਦਲਣਾ ਹੋਵੇ, ਹਾਲਾਂਕਿ ਪੁਰਾਣਾ ਘਰ ਛੱਡ ਕੇ ਨਵਾਂ ਮਿਲੇ, ਨਵੇਂ ਦੀ ਖੁਸ਼ੀ, ਪਰ ਪੁਰਾਣਾ ਛੱਡਣ ਲੱਗਿਆਂ ਵੀ ਬੰਦੇ ਦਾ ਮੋਹ ਉਹਦੇ ਨਾਲ ਜੁੜ ਜਾਂਦਾ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਇਹ ਪ੍ਰੈਕਟੀਕਲ ਸਮਝਾ ਰਹੇ ਸੀ, ਉਹ ਸਿੱਖੋ ਤੁਸੀਂ ਦੁੱਖ ਵਿੱਚ ਵੀ ਸੁਖੀ ਰਹਿ ਸਕਦੇ ਹੋ। ਮਹਾਰਾਜ ਕਿਵੇਂ? ਕਹਿੰਦੇ ਜਦੋਂ ਸੁਰਤੀ ਸ਼ਬਦ ਨਾਲ ਜੁੜਨ ਲੱਗ ਜਾਏ।